ਵਲਟੋਹਾ ਜੀ, ਅੱਜ ਇੱਕ ਹੋਰ ਬਹੁਤ ਵੱਡੀ ਖਬਰ ਆਈ ਹੈ ਪੰਥਕ ਸਿਆਸਤ ਦੇ ਨਾਲ ਜੁੜੀ ਹੋਈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਤੁਹਾਡਾ ਫਰਸਟ ਰਿਐਕਸ਼ਨ ਚਾਹਾਂਗੇ ਜੀ।
ਦੇਖੋ, ਅਜੇ ਕਿਹੜੇ ਦੋਸ਼ਾਂ 'ਚ ਜਾਂ ਕਿਹੜੇ ਕਾਰਨਾਂ ਕਰਕੇ ਉਹਨਾਂ ਨੂੰ ਹਟਾਇਆ ਗਿਆ ਤੇ ਉਹ ਤੇ ਕੁਝ ਆਪਣੇ ਸਾਹਮਣੇ ਨਹੀਂ ਆਇਆ, ਪਰ ਜੋ ਮੈਂ ਇੱਕ ਜਾਤੀ ਤੌਰ ਤੇ ਮਹਿਸੂਸ ਕਰਦਾ ਹਾਂ ਕਿ ਜਥੇਦਾਰ ਸਾਹਿਬਾਨ ਜਿਹੜੀ ਸਿੱਖ ਕੌਮ ਹੁੰਦੀ ਹੈ ਉਹਨੂੰ ਜਥੇਦਾਰੀ ਵਾਲਾ ਰੋਲ ਨਿਭਾ ਕੇ ਅੱਗੇ ਲੈ ਕੇ ਜਾਂਦੇ ਨੇ, ਔਰ ਜੇ ਕੋਈ ਕੌਮ ਦੇ ਵਿੱਚ ਭੰਬਲ ਭੂਸਾ ਪੈਦਾ ਹੋਇਆ ਹੋਵੇ ਉਹਨੂੰ ਆਪਣੀ ਸੇਧ ਦੇ ਕੇ ਦੂਰ ਕਰਦੇ ਨੇ।
ਜੀ ਹਾਂਜੀ
ਪਰ ਬੜੇ ਲੰਬੇ ਸਮੇਂ ਬਾਅਦ ਮੈਂ ਦੇਖਿਆ ਹੈ ਕਿ ਸਾਡੇ ਜਥੇਦਾਰ ਸਾਹਿਬਾਨ ਹੀ ਕੌਮ ਦੇ ਵਿੱਚ ਅਜਿਹਾ ਭੰਬਲ ਭੂਸਾ ਪੈਦਾ ਕਰ ਰਹੇ ਨੇ ਜਿਹੜਾ ਨਿੱਤ ਦਾ ਤਮਾਸ਼ਾ ਬਣੀਆਂ ਹੋਈਆਂ ਨੇ,
ਹੂੰ
ਔਰ ਜਿਹਦੇ ਨਾਲ ਕੌਮ ਦੇ ਵਿੱਚ ਵੰਡੀਆਂ ਪੈ ਰਹੀਆਂ ਨੇ, ਤੇ ਜਿਹਦੇ ਨਾਲ ਹਾਲਾਤ ਇਹੋ ਜਿਹੇ ਬਣੇ ਨੇ ਕਿ ਨਾ ਤੇ ਕਿਸੇ ਪਾਸੇ ਲਾਉਂਦੇ ਨੇ, ਅੱਜ ਗੱਲ ਹੋਰ ਕਰ ਲਈ, ਕੱਲ ਗੱਲ ਹੋਰ ਕਰ ਲਈ, ਤੇ ਜਿਸ ਤਰ੍ਹਾਂ ਦੇ ਇਹ ਉਹਨਾਂ ਦੀ ਮਨਸ਼ਾ ਜਾਂ ਜਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਨੇ, ਤੋ ਐਂ ਜਾਪਦਾ ਜਿਵੇਂ ਉਹਨਾਂ ਦੇ ਮਨ ਦੇ ਉੱਤੇ ਬਹੁਤ ਵੱਡਾ ਬੋਝ ਹੈ, ਕਿਸੇ ਤਣ ਪੱਤਨ ਲੱਗ ਹੀ ਨਹੀਂ ਰਹੇ। ਇੱਕ ਗੱਲ ਹੁੰਦੀ ਹੈ ਕਿ ਤੁਸੀਂ ਕੋਈ ਮਰਿਆਦਾ ਦੇ ਤੌਰ ਤੇ, ਪਰੰਪਰਾ ਦੇ ਤੌਰ ਤੇ ਕੋਈ ਫੈਸਲਾ ਕੀਤਾ ਆ, ਉਹਦੇ ਤੋਂ ਕਿਸੇ ਸਿੱਖ ਨੂੰ ਭੱਜਣਾ ਵੀ ਨਹੀਂ ਚਾਹੀਦਾ ਤੇ ਨਾ ਭੱਜ ਹੀ ਸਕਦਾ, ਤੇ ਉਹ ਹਰ ਇੱਕ ਨੂੰ ਪ੍ਰਵਾਨ ਵੀ ਹੁੰਦਾ ਤੇ ਹਰ ਇੱਕ ਨੂੰ ਪ੍ਰਵਾਨ ਕਰਨਾ ਵੀ ਚਾਹੀਦਾ ਹੈ। ਔਰ ਜਿਸ ਤਰ੍ਹਾਂ ਦਾ ਜੋ ਕੁਛ ਵਰਤਾਰਾ ਪਿਛਲੇ ਸਮੇਂ 'ਚ ਵਾਪਰਿਆ ਆ, ਠੀਕ ਹੈ ਕਿ ਅਕਾਲੀ ਦਲ ਦੇ ਵਿਰੋਧੀ ਭਾਵੇਂ ਜਿਸ ਤਰ੍ਹਾਂ ਮੈਂ ਮਰਜ਼ੀ ਕਹਿਣ, ਅੱਜ ਇਹੀ ਗਿਆਨੀ ਰਘਬੀਰ ਸਿੰਘ ਹੋਰੀ ਸ਼੍ਰੋਮਣੀ ਅਕਾਲੀ ਦਲ ਦਾ ਜਸ ਗਾਉਣ ਲੱਗ ਪੈਣ ਤੇ ਮੇਰਾ ਖਿਆਲ ਉਹੀ ਲੋਕ ਗਾਲਾਂ ਕੱਢਣਗੇ, ਉਹੀ ਲੋਕ ਪਤਾ ਨਹੀਂ ਇਹਨਾਂ ਨੂੰ ਅੱਗੇ ਕੀ ਕੁਛ ਕਹਿੰਦੇ ਸੀਗੇ, ਤੇ ਸਿਰਫ ਇਸ ਕਰਕੇ ਕਿ ਅਕਾਲੀ ਦਲ ਦਾ ਵਿਰੋਧ ਕਰਦੇ ਨੇ ਤੇ ਉਹ ਲੋਕ ਜਿਹੜੇ ਆ ਇਹਨਾਂ ਦੀ ਹਮਾਇਤ ਤੇ ਆਉਂਦੇ ਰਹੇ ਜਾਂ ਇਹਨਾਂ ਬਾਰੇ ਇਹ ਜੋ ਕੁਛ ਗੱਲਾਂ ਕਰਦੇ ਰਹੇ। ਪਰ ਜੋ ਅਸਲੀਅਤ ਹੈ, ਜੋ ਸੱਚ ਹੈ, ਜੋ ਪਰੰਪਰਾਵਾਂ ਨੇ, ਜੋ ਮਰਿਆਦਾ ਨੇ, ਜੋ ਜਥੇਦਾਰ ਦਾ ਫਰਜ਼ ਹੈ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ, ਪਰ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਜਿਹੜਾ ਉਹ ਰੋਲ ਨਿਭਾਉਣ 'ਚ ਬਿਲਕੁਲ ਹੀ ਫੇਲ ਹੋਏ ਨੇ।
ਹੂੰ
ਔਰ ਜਿਸ ਤਰ੍ਹਾਂ ਦਾ ਭੰਬਲ ਭੂਸਾ ਪੈਦਾ ਕੀਤਾ ਹੈ ਅੱਠ ਮਹੀਨੇ ਤੋਂ ਲਗਾਤਾਰ, ਸਾਢੇ ਅੱਠ ਮਹੀਨੇ ਤੋਂ, ਤਾਂ ਸਾਢੇ ਅੱਠ ਮਹੀਨੇ ਤੋਂ ਤੁਸੀਂ ਕੌਮ ਦੇ ਵਿੱਚ ਭੰਬਲ ਭੂਸਾ ਪੈਦਾ ਕੀਤਾ ਤੇ ਜਥੇਦਾਰੀ ਕਾਹਦੀ ਹੈ?
ਜੀ ਜੀ
ਇਹਦਾ ਮਤਲਬ ਤੁਸੀਂ ਅਸਮਰੱਥ ਜੇ ਕੌਮ ਨੂੰ ਸੇਧ ਦੇਣ 'ਚ। ਹਾਂਜੀ, ਇਸ ਕਰਕੇ ਮੇਰਾ ਖਿਆਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਹੋਊਗਾ। ਕਿਸੇ ਨੂੰ ਇਸ ਗੱਲ ਦਾ ਚੇਤਾ ਵੀ ਨਹੀਂ, ਹਰ ਕੋਈ ਸੋਚ ਰਿਹਾ ਸੀ ਕਿ ਅੱਜ ਧਾਮੀ ਸਾਹਿਬ ਦੇ ਅਸਤੀਫੇ ਤੇ ਨਿਰਣਾ ਹੋਊਗਾ ਜਾਂ ਬਜਟ ਬਾਰੇ ਕੋਈ ਫੈਸਲਾ ਆਊਗਾ, ਪਰ ਕਿਉਂਕਿ ਵਿੱਚੇ ਵਿੱਚ ਇੱਕ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਸੀਗੇ, ਇਹ ਵੀ ਗੱਲ ਜਿਹੜੀ ਹੈ ਕਿਸੇ ਪਾਸੇ ਲੱਗਣੀ
ਹੂੰ ਹੂੰ
ਜ਼ਰੂਰੀ ਹੋ ਗਈ ਸੀ ਕਿ ਜਥੇਦਾਰ ਸਾਹਿਬ ਜਾਂ ਤਾਂ ਸਹੀ ਸੇਧ ਦਿੰਦੇ, ਹਾਂਜੀ, ਤੇ ਜਾਂ ਫਿਰ ਜੋ ਕੁਝ ਭਾਣਾ ਵਾਪਰਿਆ ਉਹ ਆਪਣੇ ਸਾਰਿਆਂ ਦੇ ਸਾਹਮਣੇ।
ਕਿਸ ਤਰ੍ਹਾਂ ਦਾ ਵਲਟੋਹਾ ਸਾਹਿਬ, ਮੈਂ ਤੁਹਾਡੇ ਤੋਂ ਕਲੀਅਰ ਕਰਨਾ ਚਾਹਾਂਗੀ, ਕਿਸ ਤਰ੍ਹਾਂ ਦਾ ਭੰਬਲ ਭੂਸਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਪੈਦਾ ਕੀਤਾ? ਕਿਹੜੀਆਂ ਉਹ ਮਰਿਆਦਾਵਾਂ ਨੇ ਜਾਂ ਕਿਹੜੇ ਉਹ ਫੈਸਲੇ ਨੇ ਜਿਹੜੇ ਤੁਹਾਡੇ ਮੁਤਾਬਕ ਸਹੀ ਨਹੀਂ ਲਏ ਉਹਨਾਂ ਨੇ ਐਜ਼ ਜਥੇਦਾਰ?
ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿੰਨੀ ਕੁ ਮੈਂ ਮਰਿਆਦਾ ਨੂੰ ਸਮਝਦਾ ਹਾਂ, ਅਸੀਂ ਮਰਿਆਦਾ ਪੜ੍ਹ ਕੇ ਜਵਾਨ ਹੋਏ ਹਾਂ ਤੇ ਮਰਿਆਦਾ 'ਚ ਹੀ ਪਲੇ ਹਾਂ। ਕਈਆਂ ਨੇ ਤੇ ਮਰਿਆਦਾ ਸੁਣੀ ਹੈ, ਅਸੀਂ ਮਰਿਆਦਾ ਐ ਘੋਟ ਘੋਟ ਕੇ ਸਾਰੇ ਸਾਡੇ ਅੰਦਰ ਭਰੀ ਹੋਈ ਹੈ। ਤੇ ਮਰਿਆਦਾ ਕੀ ਕਹਿੰਦੀ ਹੈ, ਜਿਹੜੀ ਕਿ ਡਿਸਕ੍ਰਾਈਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਰਿਆਦਾ, ਕਿ ਕੋਈ ਵੀ ਸਿੱਖ ਹੈ ਜਿਹਨੂੰ ਤਲਬ ਕੀਤਾ ਜਾਂਦਾ ਹੈ ਤੇ ਉਹਦੇ ਬਾਰੇ ਕਿਸ ਤਰ੍ਹਾਂ ਦਾ ਨਿਰਣਾ ਕਰਨਾ ਹੈ, ਉਹਨੇ ਕਿਸ ਰੂਪ 'ਚ ਕੋਈ ਉਹਦੇ ਕੋਲ ਅਵਗਿਆ ਹੋਈ ਹੈ ਤੇ ਉਹਦੇ ਬਾਰੇ ਕਿਸ ਤਰ੍ਹਾਂ ਦਾ ਜਿਹੜਾ ਆ ਉਹ ਉਹਨੂੰ ਤਨਖਾਹ ਲਾਈ ਜਾ ਸਕਦੀ ਹੈ। ਔਰ ਇੱਕ ਜੁਲਾਈ ਤੋਂ ਲੈ ਕੇ ਦੋ ਦਸੰਬਰ ਤੋਂ ਲੈ ਕੇ ਦੋ ਦਸੰਬਰ ਤੱਕ ਲਗਭਗ ਤੁਸੀਂ ਲਾ ਲਓ ਕਿ ਪੰਜ ਮਹੀਨੇ, ਮੇਰਾ ਖਿਆਲ ਕਿ ਛੇ ਮਹੀਨੇ ਬਣ ਜਾਂਦੇ ਆ। ਹਾਂਜੀ, ਇਹੀ ਚਾਰਾ ਚੱਲਦਾ ਰਿਹਾ, ਚਾਹੇ ਮੈਂ ਗਿਆ, ਚਾਹੇ ਹੋਰ ਗਏ, ਚਾਹੇ ਜਿਹੜੇ ਵੀ ਅਕਾਲੀ ਆਗੂ ਜਾਂਦੇ ਰਹੇ ਜਾਂ ਕੋਈ ਹੋਰ ਸ਼ੁਭ ਚਿੰਤਕ ਜਾਂਦੇ ਰਹੇ ਕਿ ਜਥੇਦਾਰ ਸਾਹਿਬਾਨ ਤਨਖਾਹ ਜਿਹੜੀ ਮਰਜ਼ੀ ਲਾ ਦਿਓ, ਸਜ਼ਾ ਜਿਹੜੀ ਮਰਜ਼ੀ ਲਾ ਦਿਓ, ਵੱਡੀ ਤੋਂ ਵੱਡੀ ਲਾ ਦਿਓ, ਵੇਖਿਆ ਜੇ ਕਿਤੇ ਕੋਈ ਰਾਜਨੀਤਿਕ ਫੈਸਲਾ ਨਾ ਕਰਿਆ ਜੇ, ਬੜੀ ਦਿੱਕਤ ਆਊਗੀ ਸੰਵਿਧਾਨਕ ਤੌਰ ਤੇ ਅਕਾਲੀ ਦਲ ਵਾਸਤੇ। ਔਰ ਉਹਦੇ ਬਾਵਜੂਦ ਵੀ ਤੁਸੀਂ ਇਹ ਕਹਿ ਕੇ ਵੀ ਠੀਕ ਹੈ ਜੀ, ਸਾਨੂੰ ਪਤਾ ਆ ਕਿ ਸੰਵਿਧਾਨਕ ਤੌਰ ਤੇ ਅਕਾਲੀ ਦਲ ਨੂੰ ਦਿੱਕਤ ਆਊਗੀ, ਹਾਂਜੀ, ਅਸੀਂ ਸਟੱਡੀ ਕਰ ਲਿਆ ਆ, ਅਸੀਂ ਵੀ ਪਤਾ ਲੈ ਲਿਆ ਆ, ਤੇ ਉਹਦੇ ਬਾਵਜੂਦ ਵੀ ਤੁਸੀਂ ਅਜਿਹਾ ਐਲਾਨ ਕਰਦੇ ਜਿਹਨੇ ਕੀ ਕੀ ਮਜਬੂਰੀ ਬਣ ਗਈ। ਫਿਰ ਸੈਕੰਡ ਜਿਹੜੀ ਗੱਲ ਹੈ ਕਿ ਹਾਂਜੀ ਅਸੀਂ ਕਹਿ ਦਿੱਤਾ ਜੀ, ਜੋ ਅਸੀਂ ਕਹਿਤਾ ਉਹ ਉਹ ਲਾਗੂ ਹੋਊਗਾ। ਤੁਸੀਂ ਸੇਵਾਵਾਂ ਲਾਤੀਆਂ, ਤਨਖਾਹ ਲਾਤੀ, ਭੁਗਤ ਲਈ, ਗੋਲੀ ਤੱਕ ਚੱਲ ਗਈ। ਔਰ ਸੰਪੂਰਨਤਾ ਦੀ ਅਰਦਾਸ ਹੋ ਗਈ।
ਪਰ ਵਲਟੋਹਾ ਸਾਹਿਬ, ਤਨਖਾਹ ਲਾਤੀ, ਉੱਥੇ ਜਾ ਕੇ ਅਕਾਲੀ ਦਲ ਦੇ ਜਿਸ ਪਾਰਟੀ 'ਚ ਤੁਸੀਂ ਵੀ ਰਹੇ ਹੋ, ਮੈਂ ਮਾਜ਼ਰਤ ਚਾਹੁੰਦੀ ਹਾਂ, ਮੈਂ ਤੁਹਾਨੂੰ ਵਿੱਚ ਦੀ ਟੋਕ ਰਹੀ ਹਾਂ, ਮੈਂ ਤੋਂ ਬਹੁਤ ਵੱਡੇ ਹੋ, ਸਤਿਕਾਰ ਤੋਂ ਤੁਸੀਂ, ਪਰ ਇੱਥੇ ਇੱਕ ਸਵਾਲ ਇਹ ਹੈ ਕਿ ਤਨਖਾਹ ਲਾਤੀ, ਤੁਹਾਡੇ ਪਾਰਟੀ ਦਾ ਉਸ ਵੇਲੇ ਦਾ ਪ੍ਰਧਾਨ ਇਹ ਗੱਲ ਮੰਨ ਵੀ ਗਿਆ ਕਿ ਜੀ ਅਸੀਂ ਸਾਰੇ ਆਪਦੀ ਝੋਲੀ 'ਚ ਪਵਾਏ, ਸਾਰੇ ਦੋਸ਼ ਆਪਣੀ ਝੋਲੀ 'ਚ ਪਵਾਏ, ਅਸੀਂ ਤਨਖਾਹਾਂ ਭੁਗਤ ਭੁਗਤਾਂਗੇ ਔਰ ਭੁਗਤਾਂਗੇ ਵੀ, ਭੁਗਤੀਆਂ ਵੀ, ਔਰ ਉਹ ਲੋਕਾਂ ਨੇ ਵੀ ਤਨਖਾਹਾਂ ਭੁਗਤੀਆਂ ਜਿਨ੍ਹਾਂ ਨੇ ਇਲਜ਼ਾਮ ਲਗਾਏ ਸੀ, ਜਿਨ੍ਹਾਂ ਨੇ ਦੋਸ਼ ਲਗਾਏ ਸੀ। ਜਥੇਦਾਰ ਨੇ ਤਾਂ ਸਜ਼ਾ ਸੁਣਾਉਣੀ ਸੀ, ਜਥੇਦਾਰ ਸਾਹਿਬ ਨੇ ਸਜ਼ਾ ਸੁਣਾਤੀ। ਔਰ ਦੂਸਰਾ ਸਵਾਲ ਮੇਰਾ ਤੁਹਾਡੇ ਤੋਂ ਹੈ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ ਹੈ। ਤੁਸੀਂ ਮਰਿਆਦਾ ਦੀ ਗੱਲ ਕੀਤੀ ਸੀ, ਮਰਿਆਦਾ ਤੇ ਇਹ ਵੀ ਕਹਿੰਦੀ ਹੈ ਕਿ ਜੀ ਇੱਕ ਸਿੱਖ ਨੂੰ ਜਥੇਦਾਰ ਸਾਹਿਬ ਦਾ ਹੁਕਮ ਸਿਰ ਝੁਕਾ ਕੇ ਮੰਨਣਾ ਚਾਹੀਦਾ ਹੈ। ਜਿਹੜੀਆਂ ਵੀਡੀਓਜ਼ ਤੁਹਾਡੀਆਂ ਵਾਇਰਲ ਹੋਈਆਂ, ਉੱਥੇ ਤਾਂ ਜੀ ਤੁਸੀਂ ਉਹਨਾਂ ਦੇ ਨਾਲ ਡਿਬੇਟ ਕਰਦੇ ਹੋਏ ਨਜ਼ਰ ਆ ਰਹੇ ਹੋ, ਉਹਨੂੰ ਕੀ ਹੁਕਮ ਅਦੂਲੀ ਨਹੀਂ ਕਿਹਾ ਜਾਂਦਾ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਸਿੱਖੀ ਦੇ ਵਿੱਚ ਮਰਿਆਦਾ ਸਰਵੋਤਮ ਹੈ।
ਹਾਂਜੀ
ਕੋਈ ਵਿਅਕਤੀ ਵਿਸ਼ੇਸ਼ ਨਹੀਂ, ਭਾਵੇਂ ਜਿੱਡੇ ਮਰਜ਼ੀ ਵੱਡੇ ਰੁਤਬੇ ਤੇ ਹੋਵੇ, ਉਹਦਾ ਸਤਿਕਾਰ ਕਰਨਾ ਤੁਹਾਡਾ ਫਰਜ਼ ਹੈ। ਪਰ ਜਿੱਥੇ ਕਿਤੇ ਉਹ ਵਿਅਕਤੀ ਵਿਸ਼ੇਸ਼ ਵੀ ਮਰਿਆਦਾ ਤੋਂ ਬਾਹਰ ਜਾਂਦਾ ਆ, ਤੇ ਇਹਦਾ ਮਤਲਬ ਹੈ ਕਿ ਤੁਸੀਂ ਜੇ ਚੁੱਪ ਰਹਿੰਦੇ ਜੀ ਤੇ ਇਹਦਾ ਤੁਸੀਂ ਵੀ ਇੱਕ ਅਵਗਿਆ ਕਰ ਰਹੇ ਜੀ।
ਜੀ
ਹੁਣ ਡੇਢ ਘੰਟੇ ਦੀ ਵੀਡੀਓ ਮੈਂ ਕਿੰਨਾ ਜਾਰੀ ਕਰਦੇ ਹੋ? ਉਹ ਡੇਢ ਘੰਟੇ ਚੋਂ ਜਿਹੜੇ ਕਲਿੱਪ ਆ ਰਹੇ ਨੇ, ਉਹ ਤਾਂ ਮੈਂ ਜਿਹੜਾ ਖੋਹ ਖਾ ਕੇ ਸਮਾਂ ਲਿਆ ਤੇ ਮੈਨੂੰ ਪਤਾ ਸੀ ਰਿਕਾਰਡਿੰਗ ਹੋ ਰਹੀ ਹੈ, ਤੇ ਰਿਕਾਰਡਿੰਗ ਦੇ ਵਿੱਚ ਮੈਂ ਵੀ ਤਾਂ ਕੋਈ ਗੱਲ ਲੈ ਆਵਾਂ ਜਿਹੜੀ ਕੱਲ ਨੂੰ ਕੋਈ ਗੱਲ ਹੋਵੇ। ਹੁਣ ਕਿੰਨੇ ਜਾਰੀ ਕੀਤੇ ਆ, ਉਹ ਕੌਣ ਵਿਅਕਤੀ ਆ?
ਜੀ
ਕਿਉਂਕਿ ਰਿਕਾਰਡਿੰਗ ਤੇ ਉੱਥੇ ਇਹ ਕਰ ਰਹੇ ਸੀ ਜਾਂ ਇਹਨਾਂ ਦਾ ਸਟਾਫ ਕਰ ਰਿਹਾ ਸੀਗਾ। ਹਾਂਜੀ, ਜਿੰਨੇ ਵੀ ਜਾਰੀ ਕੀਤੀਆਂ ਨੇ।
ਠੀਕ ਹੈ ਵਿਰਸਾ ਜੀ, ਤੁਹਾਡੇ ਕੋਲ ਮੈਂ ਮੁੜ ਕੇ ਆਉਣੀ ਹਾਂ, ਸਿਰਫ ਮੈਨੂੰ ਕੁਝ ਸੈਕਿੰਡ ਦਾ ਸਮਾਂ ਚਾਹੀਦਾ। ਆਪਣੇ ਨਾਲ ਚਰਨਜੀਤ ਸਿੰਘ ਬਰਾੜ ਵੀ ਜੁੜੇ ਨੇ, ਆਪਾਂ ਉਹਨਾਂ ਨੂੰ ਆਪਣੇ ਨਾਲ ਜੋੜ ਲਈਏ, ਫਿਰ ਤੋਂ ਤੁਹਾਡਾ ਜਵਾਬ ਪੂਰਾ ਲੈਂਦੇ ਹਾਂ। ਬਰਾੜ ਸਾਹਿਬ, ਸਵਾਗਤ ਹੈ ਜੀ Zee Punjab Haryana Himachal ਤੇ ਜੀ।
ਜੀ ਧੰਨਵਾਦ ਜੀ।
ਬਰਾੜ ਸਾਹਿਬ, ਆਪਣੇ ਨਾਲ ਵਿਰਸਾ ਸਿੰਘ ਵਲਟੋਹਾ ਜੀ ਵੀ ਫੋਨ ਲਾਈਨ ਤੇ ਨੇ, ਤੁਸੀਂ ਦੋਨੇ ਇੱਕ ਦੂਜੇ ਦੀ ਗੱਲਬਾਤ ਸੁਣ ਸਕੋਗੇ। ਪਹਿਲਾਂ ਆਪਾਂ ਉਹਨਾਂ ਦੀ ਗੱਲਬਾਤ ਪੂਰੀ ਹੋਣ ਲੈਣ ਦੇਈਏ, ਫਿਰ ਮੈਂ ਤੁਹਾਡੇ ਵੱਲ ਆਉਣੀ ਹਾਂ। ਵਲਟੋਹਾ ਜੀ, ਤੁਸੀਂ ਬੋਲ ਸਕਦੇ ਹੋ।
ਤੇ ਮੈਂ ਤਾਂ ਮੋਟੀ ਜਿਹੀ ਗੱਲ, ਜਿਹੜਾ ਤੁਸੀਂ ਸਵਾਲ ਕੀਤਾ ਕਿ ਤੁਸੀਂ ਉੱਥੇ ਜਿਹੜੀ ਪੰਦਰਾਂ ਅਕਤੂਬਰ ਦੀ ਮੇਰੀ ਪੇਸ਼ੀ ਸੀ, ਉੱਥੇ ਜਿਹੜਾ ਜਥੇਦਾਰ ਸਾਹਿਬਾਨ ਨੂੰ ਸਵਾਲ ਕਰਦੇ ਨਜ਼ਰ ਆ ਰਹੇ ਸੀ ਕਿ ਇਹ ਜਥੇਦਾਰ ਸਾਹਿਬਾਨ ਦੇ ਆਦਰ ਦੇ ਵਿਰੁੱਧ ਨਹੀਂ, ਸਤਿਕਾਰ ਦੇ ਵਿਰੁੱਧ ਨਹੀਂ।
ਹੂੰ
ਮੈਂ ਉੱਥੇ ਪੇਸ਼ੀ ਦੌਰਾਨ ਹੱਥ ਜੋੜ ਕੇ ਵੀ ਮਾਫੀ ਮੰਗੀ ਕਿ ਜੇ ਮੈਥੋਂ ਕੋਈ ਅਵਗਿਆ ਹੋ ਗਈ ਹੋਵੇ ਤਾਂ ਮੈਂ ਮਾਫੀ ਮੰਗਦਾ।
ਹੂੰ ਬਿਲਕੁਲ।
ਮੈਂ ਲਿਖਤੀ ਰੂਪ ਚ ਵੀ ਦੇ ਕੇ ਆਇਆ। ਉਹ ਕੀ ਕਿਸ ਗੱਲ ਨੂੰ ਮੁੱਖ ਰੱਖ ਕੇ ਕਿ ਯਾਰ ਫਿਰ ਵੀ ਇਹ ਸਾਡੇ ਜਥੇਦਾਰ ਸਾਹਿਬਾਨ ਨੇ, ਹਾਂਜੀ, ਤੇ ਮਨੁੱਖ ਕੋਲੋਂ ਅਵਗਿਆ ਹੋ ਜਾਂਦੀ ਹੈ।
ਹੂੰ ਹੂੰ
ਤੇ ਦੂਜੀ ਗੱਲ ਜਿਹੜੀ ਹੈ, ਜੋ ਕੁਝ ਮੈਂ ਉੱਥੇ ਆਪਦਾ ਪੱਖ ਰੱਖਿਆ, ਉਹ ਖੋਹ ਖਾ ਕੇ ਜਿਹੜਾ ਸਮਾਂ ਲਿਆ, ਜਿਹੜਾ ਮੈਂ ਰੋਕ ਕੇ ਜਿਹੜੀਆਂ ਗੱਲਾਂ ਮੈਂ ਜਥੇਦਾਰ ਸਾਹਿਬ ਦੇ ਨਾਲ ਪਹਿਲੋਂ ਵੀ ਸਮੇਂ-ਸਮੇਂ ਤੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਰਦਾ ਸੀਗਾ, ਜਥੇਦਾਰ ਸਾਹਿਬ ਇੱਥੇ ਆਪਾਂ ਗਲਤ ਹਾਂ, ਇੱਥੇ ਆਪਾਂ ਗਲਤ ਹਾਂ, ਆਹ ਗਲਤ ਹੋ ਰਿਹਾ, ਇਸ ਤਰ੍ਹਾਂ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਉਹ ਗੱਲਾਂ ਸਾਰੀਆਂ ਮੈਂ ਕੀਤੀਆਂ ਤੇ ਉਹਨਾਂ ਨੇ ਵੀ ਐਂ ਖੁੱਲ ਕੇ ਬੋਲੇ ਫਿਰ ਜਿਵੇਂ ਉਹਨਾਂ ਨੂੰ ਕੋਈ ਝਾਕਾ ਹੀ ਨਹੀਂ ਹੁੰਦਾ। ਉਹਨਾਂ ਨੇ ਹਰ ਇੱਕ ਦੀ ਯਾਰੀ ਦੀ ਗੱਲ ਕੀਤੀ, ਜਿਹੜੀ ਉਹਨਾਂ ਨੇ ਪਤਿਤ ਦੀ ਅਰਦਾਸ ਕੀਤੀ ਉਹ ਵੀ ਮੰਨੀ, ਰਾਗ ਵਿਚੱਡੇ ਵਾਲੀ ਗੱਲ ਵੀ ਮੰਨੀ, ਹਾਂਜੀ, ਜਿਹੜੀ ਹੋਰ ਜੋ ਕੁਝ ਵੀ ਸੀਗਾ, ਹੁਣ ਮੈਂ ਕਿਹੜੀ ਕਿਹੜੀ ਗੱਲ ਗਿਣਾਵਾਂ, ਉਹ ਸਾਰਾ ਕੁਝ ਹੀ ਔਨ ਰਿਕਾਰਡ ਹੈ।
ਹਾਂਜੀ,
ਤੇ ਜਦੋਂ ਮੈਂ ਸਵਾਲ ਕੀਤਾ ਉੱਥੇ ਇੱਕ ਹੋਰ
ਠੀਕ ਹੈ, ਆਪਣੇ ਨਾਲ ਜੀ
ਬੇਨਤੀ ਰੂਪੀ ਸਵਾਲ ਕੀਤਾ, ਜਥੇਦਾਰ ਸਾਹਿਬ ਤੁਸੀਂ
ਆਪਣੇ ਨਾਲ ਬਰਾੜ ਸਾਹਿਬ ਵੀ ਜੁੜੇ ਨੇ, ਆਪਾਂ ਉਹਨਾਂ ਦੀ ਵੀ ਗੱਲਬਾਤ ਸੁਣ ਲਈਏ। ਮੈਂ ਮੁੜ ਤੋਂ ਤੁਹਾਡੇ ਵੱਲ ਆਉਣੀ ਹਾਂ ਵਲਟੋਹਾ ਸਾਹਿਬ। ਬਰਾੜ ਸਾਹਿਬ, ਅੱਜ ਇੱਕ ਹੋਰ ਵੱਡਾ ਪੰਥਕ ਫੈਸਲਾ ਜਿਹੜਾ ਉਹ ਹੋਇਆ, ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਆਪਣੇ ਨਾਲ ਵਿਰਸਾ ਸਿੰਘ ਵਲਟੋਹਾ ਜੀ ਵੀ ਜੁੜੇ ਨੇ, ਤੁਸੀਂ ਉਹਨਾਂ ਨੂੰ ਵੀ ਸੁਣ ਰਹੇ ਸੀ, ਤੁਹਾਡਾ ਫਸਟ ਰਿਐਕਸ਼ਨ ਚਾਹਾਂਗੇ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਹਿਬ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਮਸਲਾ ਹੈ ਉਹਨੂੰ ਇਸ ਨਾਲ ਰਲਗੱਡ ਨਾ ਕੀਤਾ ਜਾਵੇ ਤੇ ਨਾ ਮੈਂ ਉਹਨਾਂ ਦੀ ਕੋਈ ਗੱਲ ਦਾ ਜਵਾਬ ਦੇਣਾ, ਨਾ ਮੈਂ ਉਸ ਗੱਲ ਤੇ ਵਿਸ਼ੇ ਤੇ ਬਹਿਸ ਕਰਨੀ ਹੈ। ਮੈਨੂੰ ਤੁਸੀਂ ਜਥੇਦਾਰ
ਨਹੀਂ, ਤੁਹਾਡੇ ਤੋਂ ਜੋ ਸਵਾਲ ਪੁੱਛਿਆ ਤੁਸੀਂ ਤੁਸੀਂ ਉਸ ਤੇ ਜਵਾਬ ਦਿਓ।
ਗਿਆਨੀ
ਨਹੀਂ, ਤੁਹਾਡੇ ਤੋਂ ਜੋ ਸਵਾਲ ਪੁੱਛਿਆ ਤੁਸੀਂ ਉਸ ਦਾ ਆਨਸਰ ਕਰੋ। ਹਾਂਜੀ,
ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਸੁਲਤਾਨ ਸਿੰਘ ਜੀ ਨੂੰ ਹਟਾਉਣ ਦਾ ਜਿਹੜਾ ਫੈਸਲਾ ਹੈ ਉਹਦੇ ਤੇ ਰਿਐਕਸ਼ਨ ਤੁਸੀਂ ਮੈਥੋਂ ਮੰਗਿਆ। ਮੈਂ ਸਮਝਦਾ ਕਿ ਤੁਸੀਂ ਪੰਥਕ ਫੈਸਲਾ ਨੂੰ ਕਿਹਾ, ਮੈਂ ਸਮਝਦਾ ਕਿ ਪੰਥਕ ਸਫਾਂ ਦੇ ਵਿੱਚ ਅੱਜ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ। ਜਿਸ ਕਿਸਮ ਦਾ ਸ਼੍ਰੋਮਣੀ ਅਕਾਲੀ ਦਲ ਦੀ ਕੁਝ ਕੁ ਲੀਡਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਨੂੰ ਜਕੜ ਕੇ ਰੱਖਿਆ ਹੋਇਆ ਹੈ ਔਰ ਅਜਿਹੇ ਪੰਥਕ ਸਿਧਾਂਤਾਂ ਦਾ ਘਾਣ ਕੀਤਾ ਜਾ ਰਿਹਾ ਹੈ ਕਿ ਮੈਂ ਸਮਝਦਾ ਕਿ ਉਹ ਸਮਾਜ ਵਿੱਚੋਂ, ਸਿੱਖ ਸਫਾਂ ਦੇ ਵਿੱਚੋਂ ਆਪਣੀਆਂ ਜੜ੍ਹਾਂ ਦੀਆਂ ਉਹ ਖੁਦ ਕੱਟ ਰਹੇ ਨੇ। ਇਸ ਕਰਕੇ ਬੜੇ ਵਾਰ ਇਹ ਆਵਾਜ਼ ਉੱਠੀ ਹੈ, ਬੜੇ ਵਾਰੀ ਕਮੇਟੀਆਂ ਬਣੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੇਵਾ ਦੇਣ ਦਾ ਵਿਧਾਨ ਹੋਣਾ ਚਾਹੀਦਾ, ਸੇਵਾ ਤੋਂ ਹਟਾਉਣ ਦਾ ਵਿਧਾਨ ਹੋਣਾ ਚਾਹੀਦਾ। ਅਗਰ ਸੁਖਬੀਰ ਸਿੰਘ ਬਾਦਲ ਨੂੰ ਚੰਗਾ ਲੱਗੇ ਕਿਹੜਾ ਜਥੇਦਾਰ ਰੱਖਣਾ ਕਿਹੜਾ ਨਹੀਂ ਰੱਖਣਾ, ਇਹ ਉਹਨਾਂ ਦੀ ਗੱਲ ਤੇ ਮੁਨੱਸਰ ਨਹੀਂ ਹੋਣਾ ਚਾਹੀਦਾ। ਇਹ ਸਿੱਖ ਸਿਧਾਂਤਾਂ ਦਾ ਮਸਲਾ ਹੈ। ਇਸ ਕਰਕੇ ਇਹਨਾਂ ਇਸ ਫੈਸਲੇ ਦਾ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹੈ। ਜਿਸ ਇਨਸਾਨ ਦੀ ਸਰਪ੍ਰਸਤੀ ਕਰਕੇ, ਜਿਸ ਇਨਸਾਨ ਦੇ ਕਾਰਨਾਮਿਆਂ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਅੱਜ ਉਸ ਇਨਸਾਨ ਦੀ ਸਰਪ੍ਰਸਤੀ ਥੱਲੇ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਬਹੁਤ ਗਲਤ ਫੈਸਲਾ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ। ਪਰ ਮੈਂ ਪੁੱਛਣਾ ਚਾਹੁੰਦਾ ਕਿ ਦੋਨੋਂ ਜਥੇਦਾਰ ਸਾਹਿਬਾਨ ਚੁਆਇਸ ਕਿਹਦੀ ਸੀ? ਇਸੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਸੇ ਹੀ ਲੀਡਰਸ਼ਿਪ ਦੀ ਸਲਾਹ ਨਾਲ। ਤੇ ਅੱਜ ਕੀ ਮਾੜੇ ਹੋ ਗਏ ਜੇ ਦੋ ਤਰੀਕ ਨੂੰ ਉਹਨਾਂ ਨੇ ਕੋਈ ਫੈਸਲਾ ਸੁਣਾਤਾ?
ਇਸ ਕਰਕੇ ਅੱਤ ਮੰਦਭਾਗਾ, ਇਹਦੀ ਕਰੜੇ ਸ਼ਬਦਾਂ 'ਚ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਕੀ ਅਗਲਾ ਪ੍ਰੋਗਰਾਮ ਉਲੀਕਣਾ, ਇਹ ਸਿੱਖ ਪੰਥ ਰਲ ਮਿਲ ਕੇ ਫੈਸਲਾ ਕਰੇਗਾ।
ਹੂੰ
ਇਹ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੱਸ ਦਿੱਤਾ ਜਾਵੇਗਾ।
ਠੀਕ ਹੈ ਬਰਾੜ ਸਾਹਿਬ। ਵਲਟੋਹਾ ਜੀ, ਬਰਾੜ ਸਾਹਿਬ ਨੂੰ ਤੁਸੀਂ ਸੁਣ ਲਿਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਹਨੇ ਚਲੋ ਬਰਾੜ ਸਾਹਿਬ ਦਾ ਵਿਚਾਰਿਆਂ ਦਾ ਛੋਟਾ ਵੀਰ ਹੈ, ਮੇਰਾ ਆਪਣਾ ਰੋਣਾ ਆ। ਜੇ ਤੇ ਸੁਖਬੀਰ ਸਿੰਘ ਬਾਦਲ ਹੋਰੀ ਉਹਨਾਂ ਨੂੰ ਆਪਣੇ ਭਾਵੇਂ ਕਿ ਬੈੱਡਰੂਮ ਤੱਕ ਜਾਂਦੇ ਸੀਗੇ ਤੇ ਰੋਟੀ ਵੀ ਇਹਨਾਂ ਨੂੰ ਪੁੱਛ ਕੇ ਖਾਣੀ ਸ਼ੁਰੂ ਕਰ ਦਿੰਦੇ, ਫਿਰ ਤਾਂ ਸੁਖਬੀਰ ਸਿੰਘ ਬਾਦਲ ਵੀ ਸਹੀ ਸੀਗਾ।
ਹੂੰ ਹੂੰ
ਹਾਂਜੀ, ਉਦੋਂ ਤੱਕ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿੰਦੇ ਸੀਗੇ ਕਿ ਇਸ ਤਰ੍ਹਾਂ ਕਰ ਲਈਏ, ਉਸ ਤਰ੍ਹਾਂ ਕਰ ਲਈਏ, ਬੜਾ ਕੁਛ ਇਹਨਾਂ ਦਾ ਮੰਨਦੇ ਵੀ ਰਹੇ, ਹਰ ਗੱਲ ਨਹੀਂ ਮੰਨੀ ਜਾਂਦੀ।
ਹੂੰ ਹੂੰ
ਤੇ ਪਰ ਜੇ ਉਹ ਕਿਤੇ ਮੰਨ ਲੈਂਦੇ ਤੇ ਫਿਰ ਤਾਂ ਸੁਖਬੀਰ ਸਿੰਘ ਬਾਦਲ ਸਹੀ ਸੀਗਾ। ਛੱਡ ਕੇ ਤੇ ਇਸੇ ਕਰਕੇ ਆਏ ਨਾ।
ਹੂੰ
ਤੁਸੀਂ ਕਦੋਂ ਤੋਂ ਲੈ ਕੇ ਕਦੋਂ ਤੱਕ ਤੇ ਕਿਸ ਕਿਸ ਰੂਪ 'ਚ ਜੋ ਰੋਲ ਨਿਭਾਇਆ, ਮੈਂ ਮੈਂ ਕੋਈ ਇਹਨਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ।
ਹੂੰ
ਮੈਂ ਤਾਂ ਸਿਰਫ ਇਹ ਜਿਹੜੇ ਜਥੇਦਾਰ ਸਾਹਿਬਾਨ ਦਾ ਐਪੀਸੋਡ ਹੈ, ਜਥੇਦਾਰ ਸਾਹਿਬਾਨ ਕੌਮ ਨੂੰ ਜਥੇਦਾਰੀ ਵਾਲਾ ਰੋਲ ਨਿਭਾ ਕੇ ਸਹੀ ਸੇਧ ਦਿੰਦੇ ਆ, ਕਦੀ ਭੰਬਲ ਭੂਸਾ ਨਹੀਂ ਪੈਦਾ ਕਰਦੇ।
ਹੂੰ ਹੂੰ
ਔਰ ਇੱਕ ਮਰਿਆਦਾ ਡਿਸਕ੍ਰਾਈਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਸਤੇ, ਉਸ ਮਰਿਆਦਾ ਦੇ ਵਿੱਚ ਰਹਿ ਕੇ ਚਾਹੇ ਹਰ ਸਿੱਖ ਨੇ ਮਰਿਆਦਾ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ, ਇਸੇ ਤਰ੍ਹਾਂ ਹੀ ਜਿਹੜਾ ਜਥੇਦਾਰ ਸਾਹਿਬਾਨ ਵਾਸਤੇ ਇੱਕ ਮਰਿਆਦਾ ਆ, ਕੋਈ ਖੇਡ ਨਹੀਂ ਕਿ ਜਥੇਦਾਰ ਸਾਹਿਬਾਨ ਨੇ ਜੋ ਮੂੰਹ ਕਹਿਤਾ ਉਹੀ ਇਹ ਇਲਾਹੀ ਹੁਕਮ ਹੈ, ਇਹ ਨਹੀਂ ਹੈਗਾ।
ਹੂੰ ਹੂੰ ਹੂੰ
ਹਾਂਜੀ, ਅਸੀਂ ਤੇ ਅਸੀਂ ਤੇ ਜ਼ਿੰਦਗੀ 'ਚ ਬਹੁਤ ਦੇਖਿਆ ਹੈ।
ਹੂੰ
ਤੇ ਇਸ ਕਰਕੇ ਜਿਹੜੀ ਮੈਂ ਬੇਨਤੀ ਕਰ ਰਿਹਾ ਕਿ ਜਿਸ ਤਰ੍ਹਾਂ ਦਾ ਜਥੇਦਾਰ ਸਾਹਿਬਾਨ ਨੇ, ਹਾਂਜੀ, ਪਹਿਲੀ ਤਾਂ ਗੱਲ ਹੈ ਕਿ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਉਹ ਤੀਹ ਨਵੰਬਰ ਤੱਕ ਲਗਾਤਾਰ ਤਰਲੇ ਮਾਰਦੇ ਰਹਿ ਕੇ ਵੇਖਿਆ ਜੇ ਜਥੇਦਾਰ ਸਾਹਿਬ ਕਿਤੇ ਅਹ ਕੋਈ ਰਾਜਨੀਤਿਕ ਫੈਸਲਾ ਨਾ ਕਰਿਆ ਜੇ, ਬਾਕੀ ਜੋ ਤੁਸੀਂ।
ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ।